ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਸਵਾਗਤ ਹੈ ਤੁਹਾਡਾ ਸਾਡੇ YouTube channel ਤੇ। ਅੱਜ ਆਪਾਂ ਕਹਾਣੀ ਲੈ ਕੇ ਹਾਜ਼ਰ ਹੋਏ ਹਾਂ ਖੁਸ਼ੀਆਂ ਦੀ ਉਡੀਕਭਾਗ ਦੂਜਾ, ਜਿਸ ਨੂੰ ਲਿਖਿਆ ਹੈ ਵੀਰਪਾਲ ਬਰਾੜ ਜੀ ਨੇ। ਉਮੀਦ ਹੈ ਤੁਹਾਨੂੰ ਇਹ ਕਹਾਣੀ ਜ਼ਰੂਰ ਪਸੰਦ ਆਵੇਗੀ ਜੀ। ਪਿਛਲੇ ਭਾਗ ਵਿੱਚ ਦੱਸਿਆ ਗਿਆ ਸੀ ਕਿ ਰੀਤ ਬਹੁਤ ਸਖਤ ਮਿਹਨਤ ਕਰਦੀ ਹੈ ਪੜ੍ਹਨ ਲਈ ਅਤੇ ਘਰ ਦੇ ਕੰਮ ਵੀ ਕਰਦੀ ਹੈ, ਕਿਉਂਕਿ ਉਸਦੇ ਮੰਮੀ ਦਿਨੋਂ ਦਿਨ ਕਮਜ਼ੋਰ ਹੋ ਰਹੇ ਸੀ। ਰੀਤ ਦੇ ਪਾਪਾ ਨੇ ਹਰ ਹੀਲਾ ਵਰਤ ਕੇ ਦੇਖਿਆ ਘਰ ਦੀ ਗਰੀਬੀ ਨੂੰ ਦੂਰ ਕਰਨ ਲਈ, ਪਰ ਸਭ ਵਿਅਰਥ। ਕਰਦੇ ਕਰਾਉਂਦੇ ਰੀਤ ਨੇ 10ਵੀਂ ਜਮਾਤ ਪਾਸ ਕਰ ਲਈ। ਤਕਰੀਬਨ ਇੱਕ ਮਹੀਨੇ ਬਾਅਦ ਰਿਜ਼ਲਟ ਆਇਆ ਤੇ ਉਹ 70% ਨਾਲ ਪਾਸ ਹੋ ਗਈ। ਉਹ ਖੁਸ਼ ਸੀ ਕਿ ਉਸ ਦੇ ਪਿਤਾ ਨੇ ਨਾਲ ਦੇ ਪਿੰਡ ਹੀ ਸਰਕਾਰੀ ਸਕੂਲ ਵਿੱਚ ਉਸ ਦਾ ਦਾਖਲਾ ਕਰਵਾ ਦਿੱਤਾ। ਉਸ ਦੇ ਸ਼ੌਂਕ ਅਨੁਸਾਰ ਹੀ ਦਾਖਲਾ ਕਰਵਾਇਆ ਗਿਆ ਕਾਮਰਸ ਸਟਰੀਮ ਵਿੱਚ। ਬਹੁਤ ਖੁਸ਼ ਸੀ ਉਹ। ਜੂਨ ਦੀਆਂ ਛੁੱਟੀਆਂ ਤੋਂ ਬਾਅਦ ਉਹ ਸਕੂਲ ਜਾਣ ਲੱਗੀ। ਬਹੁਤ ਚਾਅ ਨਾਲ ਪੜ੍ਹਦੀ ਸੀ। ਉਸ ਦੀਆਂ ਭੈਣਾਂ ਵੀ ਬਹੁਤ ਵਧੀਆ ਪੜ੍ਹਦੀਆਂ ਸੀ। ਰੀਤ ਖੁਦ ਉਹਨਾਂ ਨੂੰ ਤਿਆਰ ਕਰਦੀ। ਇੱਥੋਂ ਤੱਕ ਉਹ ਸੋਚਦੀ ਕਿ ਇਹ ਮੇਰੀਆਂ ਭੈਣਾਂ ਨਹੀਂ, ਧੀਆਂ ਨੇ। ਜਦੋਂ ਰੀਤ 12ਵੀਂ ਜਮਾਤ ਵਿੱਚ ਹੋਈ ਤਾਂ ਉਹ ਬਿਮਾਰ ਰਹਿਣ ਲੱਗ ਪਈ ਤੇ ਸਕੂਲ ਘੱਟ ਜਾਂਦੀ। ਉਸ ਦਾ ਮਨੋਂ ਦਿਲ ਨਾ ਕਰਦਾ ਪੜ੍ਹਨ ਨੂੰ, ਪਰ ਅਧਿਆਪਕਾਂ ਦੇ ਸਹਿਯੋਗ ਨਾਲ ਉਹ ਸਕੂਲ ਆਉਣ ਲੱਗ ਪਈ। ਇੱਕ ਵਾਰ ਤਾਂ ਅਧਿਆਪਕ ਵੀ ਬੋਰਡ ਫੀਸ ਭਰਾਉਣ ਤੋਂ ਝਿਜਕ ਰਹੇ ਸਨ ਕਿ ਪਤਾ ਨਹੀਂ ਰੀਤ ਪਾਸ ਹੋ ਜਾਊ ਕਿ ਨਹੀਂ। ਉਸ ਦੇ ਪਿਤਾ ਨੇ ਵਿਸ਼ਵਾਸ ਦਿਵਾਇਆ ਕਿ ਉਹ ਜ਼ਰੂਰ ਪਾਸ ਹੋਏਗੀ ਅਤੇ ਫੀਸ ਭਰ ਦਿੱਤੀ ਗਈ। ਫਿਰ ਉਸਨੇ ਵੀ ਦਿਨ ਰਾਤ ਇੱਕ ਕਰ ਦਿੱਤਾ। ਸਾਰਾ ਦਿਨ ਕੰਮ ਕਰਨਾ, ਸਕੂਲ ਜਾਣਾ ਤੇ ਰਾਤ ਨੂੰ ਉਹ ਪੜ੍ਹਦੀ ਸੀ। ਉਸ ਦੇ ਪਿਤਾ ਨੇ ਔਖੇ ਸੌਖੇ ਟਿਊਸ਼ਨ ਰਖਵਾ ਦਿੱਤੀ। ਫਿਰ ਵੀ ਉਹ ਆ ਕੇ ਰਾਤ 7 ਵਜੇ ਤੱਕ ਰੋਟੀ ਪਾਣੀ ਕਰਦੀ। ਆਖਰ ਉਸ ਦੀ ਮਿਹਨਤ ਰੰਗ ਲਿਆਈ ਅਤੇ ਉਸਨੇ 12ਵੀਂ ਵਿੱਚੋਂ 81% ਨੰਬਰਾਂ ਨਾਲ ਪਾਸ ਕਰ ਲਈ। ਰੀਤ ਨੇ 2 ਕੁ ਮਹੀਨੇ ਬਾਅਦ ਆਈਲੈਟਸ ਕਰਨੀ ਸ਼ੁਰੂ ਕਰ ਦਿੱਤੀ, ਕਿਉਂਕਿ ਉਸਦਾ ਪਰਿਵਾਰ ਚਾਹੁੰਦਾ ਸੀ ਕਿ ਉਹ ਵਿਦੇਸ਼ ਚਲੀ ਜਾਵੇ, ਪਰ ਉਸਦੇ ਘਰ ਦੇ ਹਾਲਾਤ ਦੇ ਹਿਸਾਬ ਨਾਲ ਤਾਂ ਬਹੁਤ ਮੁਸ਼ਕਲ ਸੀ। ਪਰ ਫਿਰ ਵੀ ਉਸਨੇ ਪੜ੍ਹਨਾ ਸ਼ੁਰੂ ਕਰ ਦਿੱਤਾ। 15 ਕੁ ਦਿਨਾਂ ਬਾਅਦ ਫੀਸ ਨਾ ਭਰ ਸਕਣ ਕਾਰਨ ਉਸ ਨੂੰ ਘਰ ਰਹਿਣਾ ਪਿਆ। ਉਦੋਂ ਹੀ ਲੋਕ ਵਿਆਹ ਕਰਨ ਦੀਆਂ ਸਲਾਹਾਂ ਦੇਣ ਲੱਗੇ। ਪਰਿਵਾਰ ਨੂੰ ਵੀ ਇਹ ਗੱਲ ਠੀਕ ਲੱਗੀ। ਕੁਝ ਰਿਸ਼ਤੇ ਦੇਖੇ ਗਏ। ਫਿਰ ਰੀਤ ਕੇ ਪਿੰਡ ਚੋਂ ਹੀ ਇੱਕ ਵਿਚੋਲੇ ਨੇ ਨੇੜਲੇ ਪਿੰਡ ਚੋਂ ਰਿਸ਼ਤੇ ਬਾਰੇ ਦੱਸ ਪਾਈ।
ਕੁਦਰਤ ਵੱਲੋਂ ਇਤਫਾਕ ਸੀ ਕਿ ਉਸ ਮੁੰਡੇ ਦੇ ਪਿੰਡ ਦਾ ਗ੍ਰੰਥੀ ਸਿੰਘ ਰੀਤ ਦੇ ਪਿੰਡ ਰਹਿ ਰਿਹਾ ਸੀ। ਰੀਤ ਦੇ ਮੰਮੀ ਨੇ ਉਸ ਗ੍ਰੰਥੀ ਦੀ ਪਤਨੀ ਤੋਂ ਲੜਕੇ ਬਾਰੇ ਜਾਣਕਾਰੀ ਮੰਗੀ ਤਾਂ ਉਸ ਮੋਮੋ ਠਗਣੀ ਨੇ ਤਾਰੀਫਾਂ ਦੇ ਪੁਲ ਬੰਨ੍ਹ ਦਿੱਤੇ। ਰੀਤ ਦੇ ਪਰਿਵਾਰ ਨੂੰ ਰਿਸ਼ਤਾ ਪਸੰਦ ਸੀ ਅਤੇ ਰੀਤ ਦਾ ਪਰਿਵਾਰ ਵੀ ਨਾਲ ਸਹਿਮਤ ਸੀ। ਰੀਤ ਦੇ ਪਾਪਾ ਘਰ ਦੇਖ ਕੇ ਆਏ। ਉਹ ਇਸ ਵਾਸਤੇ ਰਾਜ਼ੀ ਹੋ ਗਏ ਕਿ ਮੁੰਡੇ ਦੇ ਘਰ ਸਾਰੇ ਸੰਦ ਹਨ, ਕਾਰ ਆਦਿ ਸਭ ਕੁਝ ਹੈ। ਉਹਨਾਂ ਨੇ ਸੋਚਿਆ ਕਿ ਘਰ ਦਾ ਕੀ ਹੈ, ਜਦੋਂ ਰੀਤ ਹੋਰੀਂ ਵਿਦੇਸ਼ ਚਲੇ ਗਏ ਸਭ ਹੋ ਜਾਏਗਾ। ਦੇਖ ਦਿਖਾਈ ਵਾਲਾ ਦਿਨ ਵੀ ਆ ਗਿਆ। ਰੀਤ ਉਸ ਮੁੰਡੇ ਦੇ ਪਰਿਵਾਰ ਨੂੰ ਬੜੀ ਅਦਬ ਨਾਲ ਮਿਲੀ। ਫਿਰ ਰੀਤ ਦੇ ਪਰਿਵਾਰ ਵੱਲੋਂ ਉਹਨਾਂ ਵਿੱਚ ਉਸਦੇ ਨਾਨਕੇ ਵੀ ਰੀਤ ਨੂੰ ਦੇਖਣ ਆਏ। ਉਸਦੇ ਮਾਮੇ ਦੀ ਕੁੜੀ ਨੂੰ ਰੀਤ ਨੇ ਕਾਫੀ ਕੁਝ ਪੁੱਛਿਆ। ਫਿਰ ਰੀਤ ਨੂੰ ਪੁੱਛਿਆ ਗਿਆ ਕਿ ਉਸਦੇ ਆਪਦੇ ਨਾਨਕਿਆਂ ਤੇ ਫੈਸਲਾ ਛੱਡ ਦਿੱਤਾ। ਵਿਚੋਲੇ ਨੇ ਰੀਤ ਦੇ ਪਰਿਵਾਰ ਨੂੰ ਆਪਦੀਆਂ ਗੱਲਾਂ ਵਿੱਚ ਵਸਾ ਲਿਆ ਕਿ ਪਰਿਵਾਰ ਬਿਲਕੁਲ ਸਿੱਧਾ ਸਾਦਾ ਹੈ, ਪਰ ਰੀਤ ਹੋਰੀਂ ਅਣਜਾਣ ਸੀ ਕਿ ਕਹਾਣੀ ਕੁਝ ਹੋਰ ਹੀ ਹੈ। ਕੁਝ ਸਮਾਂ ਸਲਾਹ ਕਰਨ ਤੋਂ ਬਾਅਦ ਉਹਨਾਂ ਨੇ ਰੀਤ ਨੂੰ ਪਸੰਦ ਕਰ ਲਿਆ। ਰੀਤ ਆਪਦੇ ਪਰਿਵਾਰ ਦੀ ਖੁਸ਼ੀ ਵਿੱਚ ਖੁਸ਼ ਸੀ। ਸਮਝੌਤਾ ਇਹ ਹੋਇਆ ਕਿ ਉਹ ਦੋਨੇ ਜਣੇ ਰੀਤ ਹੋਰੀਂ ਉਸ ਨੂੰ ਆਈਲੈਟਸ ਕਰਵਾ ਕੇ ਬਾਹਰ ਭੇਜ ਦੇਣਗੇ। ਰੀਤ ਦੇ ਭੂਆ ਨੇ ਕਿਹਾ ਕਿ ਸਾਰਾ ਕੁਝ ਇਕੱਠਾ ਨਹੀਂ ਮਿਲਦਾ ਹੁੰਦਾ, ਜ਼ਮੀਨ ਜਾਇਦਾਦ ਤੇ ਮੁੰਡਾ ਵੀ ਸੋਹਣਾ ਹੈ, ਤੂੰ ਸੋਚ ਲੈ। ਰੀਤ ਤੋਂ 10 ਸਾਲ ਵੱਡਾ ਸੀ ਤੇ ਪੜ੍ਹਿਆ ਲਿਖਿਆ ਵੀ ਨਹੀਂ ਸੀ। ਫਿਰ ਵੀ ਰੀਤ ਨੇ ਹਾਂ ਕਰ ਦਿੱਤੀ। ਰਸਮ ਰਿਵਾਜ ਕਰਕੇ ਸ਼ਗਨ ਪਾ ਦਿੱਤਾ ਗਿਆ। ਰੀਤ ਨੂੰ ਜੋ ਹੋ ਰਿਹਾ ਸੀ ਵਧੀਆ ਲੱਗ ਰਿਹਾ ਸੀ, ਜੋ ਕਿ ਸੁਭਾਵਿਕ ਹੈ, ਹਰ ਕੁੜੀ ਦੇ ਚਾਅ ਹੁੰਦੇ ਹਨ। ਉਸ ਨੂੰ ਲੱਗ ਰਿਹਾ ਸੀ ਕਿ ਬਸ ਹੁਣ ਦੁੱਖ ਖਤਮ ਹੋਣ ਵਾਲੇ ਨੇ, ਉਹ ਆਪਣੇ ਸ਼ੌਂਕ ਪੂਰੇ ਕਰੇਗੀ, ਜਦ ਕਿ ਉਹ ਆਉਣ ਵਾਲੇ ਸਮੇਂ ਤੋਂ ਅਣਜਾਣ ਸੀ। ਸ਼ਾਮ ਨੂੰ ਰਿਸ਼ਤੇਦਾਰਾਂ ਨੇ ਵਧਾਈਆਂ ਦੇਣ ਲਈ ਫੋਨ ਆਉਣ ਲੱਗ ਪਏ। ਰੀਤ ਦੇ ਮਾਪਿਆਂ ਨੂੰ ਖੁਦ ਪਤਾ ਨਹੀਂ ਸੀ ਕਿ ਉਹ ਵਿਆਹ ਕਿਵੇਂ ਕਰਨਗੇ। ਅਗਲਾ ਦਿਨ ਚੜ੍ਹਿਆ, ਸਵੇਰੇ 6 ਕੁ ਵਜੇ ਪ੍ਰੀਤ ਦਾ ਫੋਨ ਆਇਆ। ਉਸ ਨੇ ਰੀਤ ਨਾਲ ਗੱਲ ਕਰਨੀ ਚਾਹੀ, ਫਿਰ ਫੋਨ ਕਰਦਾ ਕਹਿ ਕੇ ਫੋਨ ਕੱਟ ਦਿੱਤਾ। ਇੱਦਾਂ ਹੀ ਉਹਨਾਂ ਦੀ ਹਰ ਰੋਜ਼ ਫੋਨ ਤੇ ਗੱਲ ਹੋਣ ਲੱਗੀ। ਰੀਤ ਦੇ ਦਿਲ ਵਿੱਚ ਵੀ ਭਵਿੱਖ ਨੂੰ ਲੈ ਕੇ ਕਾਫੀ ਚਾਅ ਸੀ। 5 ਕੁ ਦਿਨ ਬਾਅਦ ਵਿਚੋਲੇ ਨੇ ਰੀਤ ਦੇ ਘਰ ਆ ਕੇ ਦੱਸਿਆ ਕਿ ਰੀਤ ਦਾ ਵਿਆਹ ਅੱਜ ਤੋਂ 20 ਦਿਨ ਬਾਅਦ ਨਿਯਤ ਕੀਤਾ ਹੈ। ਰੀਤ ਦਾ ਪਰਿਵਾਰ ਫਿਕਰਾਂ ਵਿੱਚ ਸੀ ਕਿ ਉਹਨਾਂ ਨੂੰ ਪੁੱਛਣਾ ਵੀ ਜ਼ਰੂਰੀ ਨਹੀਂ ਸਮਝਿਆ। ਰੀਤ ਨੇ ਵੀ ਤਾਂ ਨਾਲ ਗੱਲ ਕੀਤੀ ਤਾਂ ਉਹ ਵੀ ਕਹਿਣ ਲੱਗਾ ਕਿ ਖੁਸ਼ਖਬਰੀ ਮਿਲ ਗਈ, ਤਾਂ ਉਸਨੇ ਹੱਸਦਿਆਂ ਹੋਇਆਂ ਗੱਲ ਟਾਲ ਦਿੱਤੀ। ਇਹ ਤਾਂ ਰੀਤ ਹੀ ਜਾਣਦੀ ਸੀ ਕਿ ਕਿੰਨੀ ਮੁਸ਼ਕਲ ਨਾਲ ਤਾਂ ਸ਼ਗਨ ਪਾਇਆ, ਜੋ ਕਿ ਬਿਲਕੁਲ ਸਾਦਾ ਸੀ, ਅਤੇ ਉਹ ਵਿਆਹ ਕਿਵੇਂ ਕਰਨਗੇ। ਫਿਰ ਵੀ ਰਿਸ਼ਤੇਦਾਰੀ ਦੇ ਮੋਹ ਕਰਕੇ ਚੁੱਪ ਰਹੇ।
ਦਿਨ ਨੇੜੇ ਆ ਰਹੇ ਸੀ। ਉਸ ਦੇ ਪਿਤਾ ਜੀ ਨੇ ਆਪਦੇ ਹਿੱਸੇ ਵਿੱਚੋਂ 10 ਕੁ ਮਰਲੇ ਜਗ੍ਹਾ ਆਪਦੇ ਭਰਾ ਕੋਲ ਗਹਿਣੇ ਰੱਖ ਦਿੱਤੀ। ਉਸ ਦੇ ਪਿਤਾ ਨਾਲ ਤਾਂ ਉਸ ਦੇ ਭਰਾਵਾਂ ਨੇ ਵੀ ਹਰ ਥਾਂ ਮਾੜੀ ਕੀਤੀ ਸੀ। ਉਹਨਾਂ ਨੂੰ 50,000 ਰੁਪਏ ਮਿਲ ਗਏ। ਜਦ ਕੱਪੜੇ ਬਣਾਉਣ ਲੱਗੇ ਤਾਂ ਉਸ ਦੀ ਭੂਆ ਹੀ ਹਰ ਜਗ੍ਹਾ ਅੱਗੇ ਸੀ। ਰੀਤ ਨੂੰ ਆਸ ਸੀ ਕਿ ਭਾਵੇਂ ਅੱਜ ਤੱਕ ਉਸ ਨੇ ਆਪਣੀ ਪਸੰਦ ਦੇ ਸੂਟ ਨਹੀਂ ਦੇਖੇ, ਪਰ ਰਿਵਾਜ ਦੇ ਮੁਤਾਬਕ ਉਸ ਨੂੰ ਪੰਜ ਸੂਟ ਘਰੋਂ ਜ਼ਰੂਰ ਮਿਲਣਗੇ। ਪਰ ਉਸ ਦਾ ਇਹ ਵਹਿਮ ਹੀ ਉਦੋਂ ਟੁੱਟ ਗਿਆ ਜਦੋਂ ਭੂਆ ਕਹਿਣ ਲੱਗੀ ਕਿ ਤੇਰੇ ਕਿਹੜੇ ਸੂਟ, ਜੋ ਰਿਸ਼ਤੇਦਾਰ ਲੈ ਕੇ ਆਉਣਗੇ ਉਹਨਾਂ ਨਾਲ ਹੀ ਸਾਰ ਲਵਾਂਗੇ। ਉਸ ਨੇ ਫਿਰ ਵੀ ਸਬਰ ਕੀਤਾ। ਘਰ ਦਾ ਲੋੜੀਂਦਾ ਸਮਾਨ ਵੀ ਰਲ ਮਿਲ ਕੇ ਲੈ ਲਿਆ। ਪਿੰਡ 'ਚੋਂ ਲੋਕਾਂ ਨੇ ਵੀ ਬਹੁਤ ਮਦਦ ਕੀਤੀ, ਪਰ ਉਹ ਸਾਰੇ ਪੈਸੇ ਭੂਆ ਦੇ ਹੱਥ ਵਿੱਚ ਸੀ। ਰੀਤ ਨੇ ਇੱਕ ਵੀ ਚੀਜ਼ ਆਪਦੀ ਪਸੰਦ ਦੀ ਨਾ ਲਈ। ਉਸ ਦਾ ਦਿਲ ਭੁੱਬਾਂ ਮਾਰ ਰਿਹਾ ਰੋ ਰਿਹਾ ਸੀ, ਪਰ ਉਸ ਨੇ ਅੱਗੇ ਵੀ ਕਿਸੇ ਕੋਲ ਜ਼ਾਹਿਰ ਨਹੀਂ ਕੀਤਾ। ਕੋਈ ਖਾਸ ਰਸਮਾਂ ਨਹੀਂ ਕੀਤੀਆਂ। ਕਰਦੇ ਕਰਾਉਂਦੇ ਵਿਆਹ ਵਾਲਾ ਦਿਨ ਆ ਗਿਆ। ਪ੍ਰੀਤ ਹੋਰੀਂ ਬਰਾਤ ਲੈ ਕੇ ਆ ਗਏ। ਉਹਨਾਂ ਵਿੱਚ ਉਸ ਦੇ ਨਾਨਕੇ ਵੀ ਸੀ ਅਤੇ ਘਰੋਂ ਤਕੜੇ ਸੀ। ਇਸ ਕਰਕੇ ਪ੍ਰੀਤ ਦੇ ਮਾਮੇ ਦੀ ਕੁੜੀ ਤੇ ਨੂੰਹ ਆਪਣੇ ਆਪ ਵਿੱਚ ਹੀ ਤੇ ਛੇਤੀ ਜਾਣ ਦੀ ਕਾਹਲੀ ਕਰ ਰਹੀਆਂ ਸੀ। ਰੀਤ ਦੇ ਪਰਿਵਾਰ ਨੂੰ ਇਹ ਗੱਲ ਅਜੀਬ ਲੱਗੀ। ਇਸ ਕਰਕੇ ਹੀ ਰੀਤ ਦਾ ਫੇਰਾ ਪਾਉਣ ਦੀ ਰਸਮ ਵੀ ਨਾ ਕਰਨ ਦਿੱਤੀ। 4 ਵਜੇ ਡੋਲੀ ਤੋਰਨ ਲਈ ਕਾਹਲ ਕਰਨ ਲੱਗੀਆਂ। ਅਜਿਹੀ ਕੋਈ ਅੱਖ ਨਹੀਂ ਸੀ ਜੋ ਨਾ ਰੋਈ ਹੋਵੇ। ਪਰ ਰੀਤ ਦੀ ਭੂਆ ਨੇ ਸ਼ਗਨ ਵਾਲੇ ਪੈਸੇ ਫੜ ਲਏ ਅਤੇ ਸਿਰਫ 1000 ਰੁਪਏ ਉਸ ਦੇ ਪਰਸ ਵਿੱਚ ਪਾ ਦਿੱਤੇ ਅਤੇ ਬਾਕੀ 8000 ਦਾ ਕੋਈ ਭੇਤ ਨਾ ਦਿੱਤਾ। ਉਸ ਦੇ ਨਾਨਕਿਆਂ ਦੀ ਕੋਈ ਪੁੱਛ ਦੱਸ ਨਹੀਂ ਸੀ, ਪਰ ਫਿਰ ਵੀ ਉਹਨਾਂ ਨੇ ਜਿੰਨਾ ਕਰ ਸਕਦੇ ਸੀ ਕੀਤਾ। ਭਰੀਆਂ ਅੱਖਾਂ ਨਾਲ ਰੀਤ ਦੀ ਡੋਲੀ ਤੋਰ ਦਿੱਤੀ। ਰੀਤ ਸਿਰਫ 5-10 ਕੁ ਮਿੰਟ ਵਿੱਚ ਸਹੁਰੇ ਘਰ ਪਹੁੰਚ ਗਈ। ਉਸ ਦਾ ਰਿਵਾਜ ਅਨੁਸਾਰ ਸ਼ਗਨ ਕੀਤਾ ਗਿਆ। ਪ੍ਰੀਤ ਦੇ ਮਾਮੇ ਦੀ ਕੁੜੀ ਨੇ ਸ਼ਗਨ ਲੈ ਕੇ ਰੀਤ ਨੂੰ ਅੰਦਰ ਬਿਠਾ ਦਿੱਤਾ ਗਿਆ। ਉਸ ਨੂੰ ਓਪਰਾ ਮਹਿਸੂਸ ਹੋ ਰਿਹਾ ਸੀ, ਕਿਉਂਕਿ ਉਸ ਨੂੰ ਕਮਰੇ ਵਿੱਚ ਬਿਠਾ ਕੇ ਕਿਸੇ ਨੇ ਉਸ ਦੀ ਬਾਤ ਨਹੀਂ ਪੁੱਛੀ। ਰੀਤ ਦੇ ਨਾਨਕੇ ਤਾਂ ਬਸ ਆਪਦੇ ਆਪ ਵਿੱਚ ਹੀ ਸੀ। ਰੀਤ ਵੱਲ ਕਿਸੇ ਨੇ ਵੀ ਧਿਆਨ ਨਾ ਦਿੱਤਾ। ਉਹ ਬਹੁਤ ਥੱਕ ਗਈ ਸੀ, ਉਸ ਨੂੰ ਬੁਖਾਰ ਵੀ ਸੀ। ਪ੍ਰੀਤ ਅੰਦਰ ਆਇਆ ਤਾਂ ਉਸ ਦੀ ਵਿਚੋਲਣ ਨੇ ਦੱਸਿਆ ਕਿ ਇਸ ਨੂੰ ਬੁਖਾਰ ਆਦਿ ਹੈ, ਤਾਂ ਦਵਾਈ ਲਿਆ ਕੇ ਦੇ ਦਿੱਤੀ। ਕੁਝ ਹੋਰ ਰਸਮਾਂ ਤੋਂ ਬਾਅਦ ਡੀਜੇ ਲਗਾ ਦਿੱਤੇ ਗਏ, ਸਭ ਨੱਚਣ ਲੱਗ ਪਏ। ਰੀਤ ਨੂੰ ਵੀ ਸ਼ਗਨ ਵਜੋਂ ਥੋੜ੍ਹਾ ਜਿਹਾ ਨਚਾਇਆ ਗਿਆ, ਪਰ ਸਾਰਾ ਕੁਝ ਹੋਣ ਤੇ ਨਾਨਕਿਆਂ ਮੁਤਾਬਕ ਹੀ ਹੋਇਆ। ਏਦਾਂ ਹੀ ਰਾਤ ਬੀਤ ਗਈ। ਅਗਲੇ ਦਿਨ ਪ੍ਰੀਤ ਹੋਰਾਂ ਨੇ ਘਰ ਪਾਰਟੀ ਰੱਖੀ ਹੋਈ ਸੀ, ਇਸ ਕਰਕੇ ਰੀਤ ਦੇ ਪੇਕਿਆਂ ਨੇ ਵੀ ਉੱਥੇ ਆਉਣਾ ਸੀ।
ਰੀਤ ਸਵੇਰੇ ਨਹਾ ਧੋ ਕੇ ਤਿਆਰ ਹੋ ਗਈ ਤੇ ਪ੍ਰੀਤ ਦੇ ਮਾਮੇ ਦੀ ਨੂੰਹ ਕਹਿਣ ਲੱਗੀ ਕਿ ਸ਼ਹਿਰ ਤਿਆਰ ਹੋਣ ਜਾਣਾ ਹੈ। ਉਹ ਚਲੇ ਗਏ। ਪਾਰਲਰ ਜਾ ਕੇ ਵੀ ਉਹਨਾਂ ਦੀ ਆਪਦੀ ਟੌਹਰ ਨਹੀਂ ਸੂਤ ਆ ਰਹੀ ਸੀ। ਰੀਤ ਗਰੀਬ ਪਰਿਵਾਰ ਤੋਂ ਸੀ, ਇਸ ਕਰਕੇ ਉਹ ਉਸ ਨੂੰ ਵਾਰ-ਵਾਰ ਸੁਣਾ ਰਹੀਆਂ ਸਨ। ਰੀਤ ਨੂੰ ਤਿਆਰ ਕਰ ਦਿੱਤਾ ਗਿਆ, ਪਰ ਉਸ ਦੀ ਜੋ ਡਰੈਸ ਸੀ ਉਹ ਵੀ ਉਹਨਾਂ ਨੇ ਕਿਸੇ ਕੰਮ ਦੀ ਨਾ ਲਈ, ਪਰ ਫਿਰ ਵੀ ਰੀਤ ਬਹੁਤ ਸੋਹਣੀ ਲੱਗ ਰਹੀ ਸੀ। ਜਦ ਘਰ ਪਹੁੰਚ ਗਏ ਤਾਂ ਉਦੋਂ ਹੀ ਰੀਤ ਦਾ ਪਰਿਵਾਰ ਵੀ ਉਹਦੇ ਸਹੁਰੇ ਘਰ ਪਹੁੰਚ ਗਿਆ। ਰੀਤ ਦੀ ਸੱਸ ਸਹੁਰਾ ਤਾਂ ਚੱਲਦੇ ਹੀ ਨਾਨਕਿਆਂ ਦੇ ਕਹਿਣ ਤੇ ਸੀ, ਇਸ ਕਰਕੇ ਉਹ ਕੁਝ ਖਾਸ ਖੁਸ਼ ਨਹੀਂ ਹੋਏ ਜੋ ਸਾਰਿਆਂ ਉਸਦੇ ਪਰਿਵਾਰ ਨੇ ਦੇ ਦਿੱਤਾ। ਜਦੋਂ ਰੀਤ ਦੇ ਪੇਕੇ ਜਾਣ ਲੱਗੇ ਤਾਂ ਰੀਤ ਨੇ ਫਿਰ ਅੱਖਾਂ ਭਰ ਲਈਆਂ, ਪਰ ਸਬਰ ਕੀਤਾ। ਜਦੋਂ ਸਭ ਚਲੇ ਗਏ ਤਾਂ ਮਾਮੀ ਨੇ ਉਸਦੇ ਸ਼ਗਨ ਵਾਲੇ ਪੈਸੇ ਫੜ ਲਏ ਕਿ ਜਦੋਂ ਲੋੜ ਹੋਵੇ ਲੈ ਲਿਓ। ਰੀਤ ਦੀ ਨਿਆਣੀ ਮੱਤ ਸੀ, ਉਸ ਨੂੰ ਸੋਚਣ ਸਮਝਣ ਦਾ ਮੌਕਾ ਨਾ ਮਿਲਿਆ। ਪ੍ਰੀਤ ਦੇ ਕਹਿਣ ਤੇ ਪੈਸੇ ਦੇ ਦਿੱਤੇ। ਉਹ ਚਲੇ ਗਏ ਤੇ ਘਰਾਂ ਵਿੱਚੋਂ ਲੱਗਦੀ ਭਰਜਾਈ ਨੇ ਉਹਨਾਂ ਨੂੰ ਰੋਟੀ ਖਵਾ ਦਿੱਤੀ। ਉਸ ਤੋਂ ਬਾਅਦ ਰੀਤ ਦੀ ਭੂਆ ਸੱਸ ਆਈ ਤੇ ਕਹਿਣ ਲੱਗੀ ਕਿ ਤੂੰ ਕਿਵੇਂ ਦਿਨ ਕੱਟੇਂਗੀ, ਇਹ ਤਾਂ ਸ਼ਰਾਬ ਪੀਂਦੇ ਹਨ, ਦੋਵੇਂ ਭਰਾ ਬਹੁਤ ਲੜਦੇ ਹਨ, ਹੋਰ ਵੀ ਕਾਫੀ ਕੁਝ ਕਿਹਾ। ਉਸਨੇ ਰੀਤ ਨੂੰ ਭੜਕਾਉਣ ਦੀ ਕੋਈ ਕਸਰ ਨਾ ਛੱਡੀ। ਰੀਤ ਨੇ ਭੂਆ ਦੀਆਂ ਸਾਰੀਆਂ ਗੱਲਾਂ ਧਿਆਨ ਨਾਲ ਸੁਣੀਆਂ ਅਤੇ ਉਸ ਨੂੰ ਸੋਚ-ਸੋਚ ਕੇ ਘਬਰਾਹਟ ਹੋਣ ਲੱਗੀ। ਉਹ ਉਲਝਣ ਵਿੱਚ ਸੀ ਕਿ ਕਰੇ ਤਾਂ ਕੀ ਕਰੇ, ਕਿਉਂਕਿ ਉਸ ਨੂੰ ਸਾਰੇ ਸੁਪਨੇ ਟੁੱਟਦੇ ਆ ਰਹੇ ਸਨ। ਫਿਰ ਵੀ ਉਸ ਨੂੰ ਚੁੱਪ ਰਹਿਣ ਵਿੱਚ ਹੀ ਸਿਆਣਪ ਸਮਝੀ। ਰਾਤ ਨੂੰ ਜਦ ਕਮਰੇ ਵਿੱਚ ਪ੍ਰੀਤ ਆਇਆ ਤਾਂ ਰੀਤ ਸੋਚ ਰਹੀ ਸੀ ਕਿ ਕੀ ਪੁੱਛਾਂ ਜਾਂ ਨਹੀਂ, ਪਰ ਪਤਾ ਨਹੀਂ ਕਿਉਂ ਉਹ ਫਿਰ ਚੁੱਪ ਕਰ ਗਈ। ਅਗਲੇ ਦਿਨ ਪ੍ਰੀਤ ਦੀ ਛੋਟੇ ਮਾਮੇ ਦੀ ਕੁੜੀ ਦਾ ਸ਼ਗਨ ਸੀ ਤਾਂ ਪ੍ਰੀਤ ਜਿੱਦ ਕਰਨ ਲੱਗ ਪਿਆ ਕਿ ਰੀਤ ਨੂੰ ਨਾਲ ਲੈ ਕੇ ਜਾਣਾ ਹੈ, ਪਰ ਰੀਤ ਨੂੰ ਸੀ ਕਿ ਉਸ ਨੂੰ ਤਾਂ ਕਿਸੇ ਨੇ ਕਿਹਾ ਨਹੀਂ। ਪ੍ਰੀਤ ਦੀਆਂ ਅੱਖਾਂ ਤੇ ਵੀ ਨਾਨਕਿਆਂ ਦੇ ਪਿਆਰ ਦੀ ਪੱਟੀ ਸੀ। ਰੀਤ ਤਿਆਰ ਹੋ ਗਈ, ਉਹ ਚਲੇ ਗਏ। ਰਸਤੇ ਵਿੱਚ ਜਾ ਕੇ ਪ੍ਰੀਤ ਨੇ ਆਪਦੇ ਮਾਮੇ ਦੇ ਮੁੰਡੇ ਨੂੰ ਪੈਲਸ ਵਿੱਚ ਪੁੱਛਿਆ ਤਾਂ ਉਹ ਕਹਿੰਦਾ ਹੈ ਕਿ ਤੁਸੀਂ ਕੌਣ-ਕੌਣ ਹੋ? ਪ੍ਰੀਤ ਨੇ ਕਿਹਾ ਕਿ ਅਸੀਂ ਦੋਵੇਂ ਤਾਂ ਕਹਿਣ ਲੱਗਾ ਕਿ ਅਸੀਂ ਤਾਂ ਇੱਕ-ਇੱਕ ਜਣਾ ਕਿਹਾ ਸੀ, ਚੱਲ ਕੋਈ ਨਾ ਆ ਜਾਓ। ਰੀਤ ਨੂੰ ਇਹ ਬੁਰਾ ਲੱਗਿਆ। ਜਦੋਂ ਉਹ ਦੋਵੇਂ ਪਹੁੰਚ ਗਏ ਤਾਂ ਰੀਤ ਸਾਰਿਆਂ ਨੂੰ ਮਿਲਣ ਲੱਗੀ, ਪਰ ਉਸਦੇ ਨਾਨਕੇ ਖਾਸ ਖੁਸ਼ ਨਹੀਂ ਸੀ। ਰੀਤ ਨੂੰ ਇਕੱਲਾ ਮਹਿਸੂਸ ਹੋ ਰਿਹਾ ਸੀ।
ਕਿਉਂਕਿ ਉਸਦੇ ਮਾਮੇ ਦੀ ਕੁੜੀ ਤੇ ਨੂੰਹ ਨੇ ਤਾਂ ਰੀਤ ਦਾ ਵਿਆਹ 'ਚ ਬਾਤ ਨਹੀਂ ਪੁੱਛੀ, ਹੁਣ ਤਾਂ ਪੁੱਛਣਾ ਕੀ ਸੀ। ਰੀਤ ਉਹਨਾਂ ਨੂੰ ਉਹਨਾਂ ਦੇ ਸਟੈਂਡਰਡ ਦਾ ਨਹੀਂ ਸੀ ਲੱਗਦੀ। ਕਰਦੇ ਕਰਾਉਂਦੇ ਫੰਕਸ਼ਨ ਹੋ ਗਿਆ, ਪਰ ਉਸਦੇ ਨਾਨਕੇ ਹਰ ਗੱਲ ਰੀਤ ਨੂੰ ਲਾ ਕੇ ਕਹਿੰਦੇ। ਸ਼ਾਮ ਨੂੰ ਉਹ ਘਰ ਵਾਪਸ ਆਉਣ ਲਈ ਤੁਰ ਪਏ। ਬਾਜ਼ਾਰ ਵਿੱਚ ਆ ਕੇ ਰੀਤ ਨੇ ਕਿਹਾ ਕਿ ਪ੍ਰੀਤ, ਮੈਂ ਥੋੜ੍ਹਾ ਜਿਹਾ ਸਮਾਨ ਲੈਣਾ। ਤਾਂ ਉਹ ਕਹਿਣ ਲੱਗਾ ਕਿ ਭੈਣ ਨੇ ਕਿਹਾ। ਤਾਂ ਰੀਤ ਨੇ ਸਬਰ ਕਰ ਜਵਾਬ ਦਿੱਤਾ। ਉਸਨੇ ਕਿਹਾ, ਕਿਉਂ, ਜੇ ਉਹ ਕਹੂਗੀ ਫਿਰ ਲੈਣਾ? ਤਾਂ ਪ੍ਰੀਤ ਕਹਿਣ ਲੱਗਾ, ਨਹੀਂ ਨਹੀਂ, ਮੈਂ ਤਾਂ ਵੈਸੇ ਹੀ ਕਿਹਾ। ਰੀਤ ਨੂੰ ਬਹੁਤ ਅਸਹਿਜ ਮਹਿਸੂਸ ਹੋ ਰਿਹਾ ਸੀ। ਭੂਆ ਸੱਸ ਦੀਆਂ ਕਹੀਆਂ ਗੱਲਾਂ ਫਿਰ ਉਸਦੇ ਧਿਆਨ ਵਿੱਚ ਆਈਆਂ ਕਿ ਉਹ ਪ੍ਰੀਤ ਨਾਲ ਗੱਲਬਾਤ ਕਰੇ। ਪ੍ਰੀਤ ਨੇ ਰੀਤ ਨੂੰ ਲੋੜੀਂਦਾ ਸਮਾਨ ਲੈ ਦਿੱਤਾ, ਪਰ ਪ੍ਰੀਤ ਹਰ ਚੀਜ਼ ਲੈਣ ਵੇਲੇ ਨਾਂਹ ਨੁੱਕਰ ਰੀਤ ਨੂੰ ਚੰਗੀ ਨਾ ਲੱਗੀ। ਤਾਂ ਉਹ ਸੋਚਦੀ ਕਿ ਹਜੇ 2 ਦਿਨ ਵਿਆਹ ਨੂੰ ਹੋਏ ਨੇ ਤਾਂ ਇਹ ਇੱਦਾਂ ਕਰ ਰਹੇ ਹਨ, ਸਾਰੀ ਉਮਰ ਕਿਵੇਂ ਨਿਕਲੂ। ਅਗਲਾ ਰਹਿੰਦਾ ਕਹਾਣੀ ਦਾ ਅਗਲਾ ਭਾਗ ਤੁਹਾਨੂੰ ਜਲਦ ਹੀ ਸੁਣਾਵਾਂਗੇ ਜੀ। ਪੂਰੀ ਕਹਾਣੀ ਸੁਣਨ ਲਈ ਅਗਲਾ ਭਾਗ ਜ਼ਰੂਰ ਸੁਣਨਾ ਜੀ। ਆਪਣੇ ਕੀਮਤੀ ਵਿਚਾਰ ਸਾਂਝੇ ਕਰਨਾ ਨਾ ਭੁੱਲਣਾ ਜੀ। ਤੁਹਾਨੂੰ ਕਿਸ ਤਰ੍ਹਾਂ ਕਹਾਣੀ ਇਹ ਲੱਗੀ, ਲਾਈਕ ਸ਼ੇਅਰ ਕਰਨਾ ਨਾ ਭੁੱਲਣਾ। ਅੰਤ ਤੱਕ ਸੁਣਨ ਲਈ ਬਹੁਤ ਬਹੁਤ ਧੰਨਵਾਦ ਜੀ।